ਉਹ ਵੀ ਆ ਗਏ ਮੈਂ ਅਰੋੜਾ ਜੀ। ਹਾਂ, ਆ ਗਏ ਹੈਗੇ।
ਗੁਰਪ੍ਰੀਤ ਬੰਟੀ ਦੇ ਵਾਈਫ ਵੀ ਆਏ ਆ।
ਐਮਸੀ ਗੁਰਪ੍ਰੀਤ, ਜਾਣੀ ਕੁਛ ਜਿਹੜੇ ਬਾਅਦ ਚ ਆਏ ਆ, ਉਹਨਾਂ ਦੇ ਨਾਂ ਸਾਡੇ ਕੋਲ ਲਿਖਣੇ ਤੋਂ ਰਹਿ ਗਏ ਸੀ, ਉਹ ਵੀ ਆਏ ਹੈਗੇ ਆ, ਉਹ ਸਾਈਡ ਤੁਹਾਨੂੰ ਦੱਸ ਦਿੰਦੇ। ਸੋ ਅਸੀਂ ਅਪੀਲ ਕਰਦੇ ਆ ਜਿਹੜੇ ਸਰਕਾਰ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ, ਜਿਹੜੇ ਸਰਕਾਰ ਦੇ ਤੌਰ ਨਾਲੋਂ ਯਾਨੀ ਇੱਕ ਲੋਕਲ ਪਾਰਟੀ ਵਾਂਗੂ ਸਾਡੇ ਨਾਲ ਵਤੀਰਾ ਕਰ ਰਹੇ ਆ, ਪਤਾ ਨਹੀਂ ਕਿਉਂ। ਅਸੀਂ ਤਾਂ ਇਹ ਸਮਝਦੇ ਹਾਂ ਵੀ ਸਾਡੇ ਵੀ ਡੀਸੀ ਤਾਂ ਉਹ ਸਾਡੇ ਵੀ ਹੈ, ਚਾਹੇ ਅਸੀਂ ਠੀਕ ਹੈ ਬੱਸ ਸਟੈਂਡ ਦੇ ਵਿਰੁੱਧ ਹੈ, ਉਹ ਅਸੀਂ ਆਪਦਾ ਪੱਖ ਰੱਖ ਰਹੇ ਹਾਂ, ਉਹ ਡੀਸੀ ਸਾਡੇ ਵੀ ਹੈ। ਜਿਹੜੇ ਬੱਸ ਸਟੈਂਡ ਉੱਥੇ ਲੈ ਕੇ ਜਾ ਰਹੇ, ਉਹ ਡੀਸੀ ਉਹਨਾਂ ਦੇ ਵੀ ਹੈ। ਉਹਨਾਂ ਨੂੰ ਅਸੀਂ ਰਿਕੁਐਸਟ ਵੀ ਕਰਦੇ ਹਾਂ, ਦੋਨਾਂ ਧਿਰਾਂ ਦੀ ਗੱਲ ਸੁਣ ਕੇ ਉਹ ਇੱਕ ਪਾਰਟੀ ਵਜੋਂ ਕੰਮ ਨਾ ਕਰਨ। ਉਹ ਸਾਡਾ ਪੱਖ ਹੈ ਜਿਹੜਾ, ਇਹ ਲੋਕਾਂ ਦਾ ਪੱਖ ਹੈ, ਬੱਸ ਸਟੈਂਡ ਬਾਹਰ ਲਿਜਾਣ ਦੀ ਉਹ ਨਾ ਕਰਨ। ਹੁਣ ਮੈਂ ਜੋ ਵੀ ਸਾਡਾ ਜਿਹੜਾ ਪੱਖ ਹੈ, ਇਹ ਅਸੀਂ ਪੋਸਟਰ ਰਿਲੀਜ਼ ਕੀਤਾ ਹੈ, ਇਹਦੇ ਪਿਛਲੇ ਪਾਸੇ ਅਸੀਂ ਨਕਸ਼ਾ ਵੀ ਦਿੱਤਾ ਸ਼ਹਿਰ ਦਾ, ਸਾਰੀ ਆਬਾਦੀ ਹੈ ਜਿਹੜੀ ਉਹ ਅੱਡ ਹੈ ਤੇ ਉਹ ਇਹਦੇ ਤੋਂ 7 ਕਿਲੋਮੀਟਰ ਦੂਰ ਜਿਹੜਾ ਇੱਕ ਬੱਸ ਸਟੈਂਡ ਨੂੰ ਬਾਹਰ ਮਲੋਟ ਰੋਡ ਤੇ ਲਿਜਾਇਆ ਜਾ ਰਿਹਾ। ਜਿਹੜੀ ਜਗ੍ਹਾ ਤੇ ਲਿਜਾਇਆ ਜਾ ਰਿਹਾ, ਉਹ ਤੋਂ 10 ਕਿਲੋਮੀਟਰ ਦੂਰ ਤੇ ਅੱਜ ਛਤਰਾਂ ਤੇ ਟੱਪ ਕੇ ਮੁਕਤਸਰ ਜ਼ਿਲ੍ਹੇ ਦੀ ਹੱਦ ਚੱਲ ਪੈਂਦੀ ਹੈ। ਇੱਕ ਜਮਾਂ ਕੋਨੇ 'ਚ ਲਿਜਾਇਆ ਜਾ ਰਿਹਾ, ਜੋ ਬਹੁਤ ਗਲਤ ਹੈ, ਸ਼ਹਿਰ ਨੂੰ ਉਜਾੜਿਆ ਜਾਊਗਾ। ਹੁਣ ਮੈਂ ਗੁਰਪ੍ਰੀਤ ਜੀ ਨੂੰ ਬੇਨਤੀ ਕਰੂੰਗਾ ਵੀ ਉਹ ਪੋਸਟਰ ਦੇ ਪੁਆਇੰਟ ਟੂ ਪੁਆਇੰਟ ਤੁਸੀਂ ਵੀ ਪੜ੍ਹ ਲਓ, ਜੋ ਵੀ ਗੱਲ ਤੁਸੀਂ ਸਪਸ਼ਟ ਕਰਨੀ ਚਾਹੁੰਦੇ ਹੋ, ਸਾਰੀ ਕਮੇਟੀ ਸਾਡੀ ਜੇ ਸੰਘਰਸ਼ ਕਮੇਟੀ ਬੈਠੀ ਹੈ, ਜਿਹੜੇ ਪੁਆਇੰਟ ਤੇ ਤੁਹਾਨੂੰ ਕੋਈ ਸ਼ੱਕ ਹੈ, ਉਹਦੇ ਤੇ ਤੁਸੀਂ ਕਿਸੇ ਨੂੰ ਵੀ ਸਾਡੇ ਸੰਘਰਸ਼ ਕਮੇਟੀ ਦੇ ਮੈਂਬਰ ਤੋਂ ਸਵਾਲ ਕਰ ਸਕਦੇ ਆ, ਉਹ ਅਸੀਂ ਉਹਦਾ ਜਵਾਬ ਦੇਵਾਂਗੇ।
ਆਪਾਂ ਇੱਕ ਇੱਕ ਕਰਕੇ ਪੁਆਇੰਟ ਡਿਸਕਸ ਕਰ ਲੈਂਦੇ ਆ। ਉਸ ਤੋਂ ਬਾਅਦ, ਸਾਰੇ ਡਿਸਕਸ ਹੋਣ ਤੋਂ ਬਾਅਦ ਤੁਸੀਂ ਆਪਣਾ ਜੋ ਵੀ ਕੋਈ ਮਨ 'ਚ ਪ੍ਰਸ਼ਨ ਉੱਠਦਾ ਹੈ, ਸਾਡੇ ਤੋਂ, ਕਿਸੇ ਜਿਹੜੀਆਂ ਪੋਲੀਟੀਕਲ ਧਿਰਾਂ ਬੈਠੀਆਂ ਉਹਨਾਂ ਤੋਂ, ਜਾਂ ਜਿਹੜੀਆਂ ਦੁਕਾਨਦਾਰ ਵਪਾਰ ਮੰਡਲ ਐਸੋਸੀਏਸ਼ਨਾਂ ਬੈਠੀਆਂ ਬਠਿੰਡੇ ਦੀਆਂ ਸਾਰੀਆਂ, ਉਹਨਾਂ ਤੋਂ ਪੁੱਛ ਸਕਦੇ ਹੋ। ਸੋ ਸਭ ਤੋਂ ਪਹਿਲਾਂ ਬੱਸ ਅੱਡੇ ਦੀ ਲੋੜ ਕਿਉਂ ਹੁੰਦੀ ਹੈ? ਬੱਸ ਅੱਡਾ ਜੀ ਜਿਹੜਾ ਯਾਤਾਯਾਤ ਕਹਿ ਲਓ, ਸਫ਼ਰ ਦਾ ਕਹਿ ਲਓ, ਮੁੱਖ ਸਾਧਨ ਹੈ। ਇਹਦਾ ਕੰਮ ਹੁੰਦਾ ਇੱਕ ਥਾਂ ਤੋਂ ਸਵਾਰੀਆਂ ਨੂੰ ਦੂਜੀ ਥਾਂ ਤੇ ਪਹੁੰਚਾਉਣਾ। ਸੋ ਬੱਸ ਅੱਡਾ ਹਮੇਸ਼ਾ ਉੱਥੇ ਬਣਾਇਆ ਜਾਂਦਾ ਜੀ ਜਿੱਥੇ ਸਭ ਤੋਂ ਵੱਧ ਸ਼ਹਿਰ ਦੀ ਆਬਾਦੀ ਹੋਵੇ। ਕਿਉਂ? ਉਸ ਆਬਾਦੀ ਨੂੰ ਦੂਜੀ ਥਾਂ ਤੇ ਸ਼ਿਫਟ ਕਰਨਾ ਹੁੰਦਾ ਹੈ। ਉਦਾਹਰਨ ਦੇ ਤੌਰ ਤੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਦਿੱਲੀ, ਕਲਕੱਤਾ, ਸਾਰੇ ਸ਼ਹਿਰਾਂ ਦੇ, ਸਾਰੇ ਵੱਡੇ ਸ਼ਹਿਰਾਂ ਦੇ ਜਿਹੜੇ ISBTs ਹੈ, ਇੰਟਰਨੈਸ਼ਨਲ ਜਿਹੜੇ ਅੰਤਰਰਾਜੀ ਬੱਸ ਸਟੈਂਡ ਹੈ, ਉਹ ਸ਼ਹਿਰਾਂ ਦੇ ਬਿਲਕੁਲ ਵਿਚਕਾਰ ਹੈ, ਨਾ ਕਿ ਸ਼ਹਿਰ ਤੋਂ ਬਾਹਰ ਹੈ। ਹੁਣ ਬਠਿੰਡੇ ਦੇ ਜਿਹੜਾ ਪ੍ਰੈਜ਼ੈਂਟ ਬੱਸ ਅੱਡਾ ਹੈ, ਕੀ ਇਹ ਸਹੀ ਸਥਾਨ ਤੇ ਹੈ? ਤਾਂ ਬਿਲਕੁਲ ਢੁਕਵੇਂ ਸਥਾਨ ਤੇ ਹੈ ਜੀ। ਕਿਵੇਂ? ਇੱਥੇ ਜ਼ਿਲ੍ਹਾ ਕਚਹਿਰੀਆਂ, ਮਿੰਨੀ ਸਕੱਤਰੇਤ, ਤਹਿਸੀਲ, ਐਸਐਸਪੀ ਦਫ਼ਤਰ, ਸਰਕਾਰੀ ਕਾਲਜ, ਪ੍ਰਾਈਵੇਟ ਕਾਲਜ, ਸਰਕਾਰੀ ਹਸਪਤਾਲ, ਅਨੇਕਾਂ ਨਿੱਜੀ ਹਸਪਤਾਲ, ਵੱਡੀ ਸਬਜ਼ੀ ਮੰਡੀ, ਅਨਾਜ ਮੰਡੀ, ਜਿਹੜੇ ਇਮਤਿਹਾਨਾਂ ਦੀ ਤਿਆਰੀ ਕਰਾਉਣ ਵਾਲੇ ਨਿੱਜੀ ਸੈਂਟਰ ਹੈ, ਉਹ ਸਾਰੇ ਦੇ ਸਾਰੇ ਬੱਸ ਅੱਡੇ ਦੇ ਆਸ-ਪਾਸ ਹੈ, ਬੱਸ ਅੱਡੇ ਦੀ ਪਹੁੰਚ ਦੇ ਬਿਲਕੁਲ ਵਿੱਚ ਹੈ। ਠੀਕ ਹੈ ਜੀ। ਇੱਥੇ ਜਿਹੜੇ ਖਾਸ ਤੌਰ ਤੇ ਮੈਂ ਗੱਲ ਕਰੂੰ ਨਿਮਨ ਵਰਗੀ ਜਿਹੜੇ ਜਾਂ ਮੱਧ ਵਰਗੀ ਲੋਕ ਹੈ, ਜਿਨ੍ਹਾਂ ਨੇ ਬੱਸ ਵਰਤਣੀ ਹੁੰਦੀ ਹੈ, ਉਹਨਾਂ ਲਈ ਉਹਨਾਂ ਨੇ ਇਹੀ 6 ਕੰਮ ਹੁੰਦੇ ਆ ਜਿਨ੍ਹਾਂ ਲਈ ਸ਼ਹਿਰ ਚ ਆਉਣਾ ਹੁੰਦਾ, ਉਹਨਾਂ ਲਈ ਬਿਲਕੁਲ ਇਹ ਨੇੜੇ ਨੇੜੇ ਹੈ। ਨੰਬਰ 2, ਜਿਹੜੀ ਸ਼ਹਿਰ ਦੀ ਆਬਾਦੀ ਹੈ ਜਿਹਨੇ ਬੱਸ ਵਰਤਣੀ ਹੈ, ਇੱਕ ਤਾਂ ਬਾਹਰੋਂ ਆਉਣ ਵਾਲੇ ਹੋ ਗਏ, ਹੁਣ ਪੇਸ਼ੈਂਟ ਹੈ, ਕੋਈ ਮਰੀਜ਼ ਆਇਆ ਬਾਹਰੋਂ, ਉਹ ਪਹਿਲਾਂ ਦੂਰ ਜਾਊ, ਉਸ ਤੋਂ ਬਾਅਦ ਫਿਰ ਇੱਥੇ ਆਊ, ਫਿਰ ਹਸਪਤਾਲ 'ਚ ਜਾਊ। ਨੰਬਰ 2, ਜਿਹੜੀ 4 ਲੱਖ ਆਬਾਦੀ ਦੀ ਗੱਲ ਕਰਦੇ, ਉਹ 4 ਲੱਖ ਆਬਾਦੀ ਵੀ ਮੈਕਸੀਮਮ ਉਸ ਚੋਂ ਆਬਾਦੀ 80% ਆਬਾਦੀ ਇਸ ਦੇ ਆਸ-ਪਾਸ ਵਾਲੇ ਏਰੀਏ 'ਚ ਹੀ ਵੱਸਦੀ ਹੈ, ਉਹਨੂੰ ਵੀ ਇਹ ਬੱਸ ਸਟੈਂਡ ਬਿਲਕੁਲ ਨੇੜੇ ਹੈ। ਉਦੋਂ ਅਗਲੀ ਗੱਲ ਕਿ ਜਿਹੜੇ ਬਾਹਰੋਂ ਆਏ ਲੋਕ ਹੈ ਜਾਂ ਇੱਥੋਂ ਵਾਲੇ, ਉਹਨਾਂ ਨੇ ਜਿਹੜਾ ਸਮਾਨ ਖਰੀਦਣਾ, ਉਹਨਾਂ ਦੀ ਰੋਜ਼ਮਰਰਾ ਦੀ ਜ਼ਰੂਰਤ ਦੇ ਬਾਜ਼ਾਰ ਵੀ ਛੋਟੇ ਇੱਥੇ ਹੀ ਹੈ। ਇੱਥੋਂ ਸ਼ੁਰੂ ਹੁੰਦਾ ਬੰਦਾ ਬਾਜ਼ਾਰ 'ਚ ਵੜਦਾ, ਬੱਸ ਸਟੈਂਡ ਕੋਲੋਂ ਮਹਿਣਾ ਚੌਂਕ ਨੂੰ ਸਿਰਕੀ ਬਾਜ਼ਾਰ ਤੱਕ ਚਲਿਆ ਜਾਂਦਾ, ਉਹਨੂੰ ਆਪਣੀ ਜ਼ਰੂਰਤ ਦਾ ਸਾਰਾ ਸਮਾਨ ਬੜੇ ਸਸਤੇ ਰੇਟ ਤੇ ਮਿਲ ਜਾਂਦਾ। ਮੈਂ ਵਿੱਚੋਂ ਇੱਕ ਮੈਂਸ਼ਨ ਕਰਦਾ, ਮੈਂ ਖੁਦ ਇਸ ਇਲਾਕੇ 'ਚ ਹੀ ਜੰਮਿਆ ਪਲਿਆ, ਹਜੇ ਵੀ 50-100 ਰੁਪਏ ਦਾ ਇੱਕ ਬੱਚੇ ਦਾ ਪੂਰਾ ਸੂਟ ਮਿਲ ਜਾਂਦਾ ਇੱਥੇ, ਤੇ 50-100 ਰੁਪਏ ਜਿਹੜੇ ਵੱਡੇ ਸ਼ੋਰੂਮ ਆ, ਉਹ ਦੁਕਾਨ ਦੀਆਂ ਥੜੀਆਂ ਨਹੀਂ ਚੜ੍ਹਨ ਦਿੰਦੇ ਜੀ। ਅਗਲੀ ਗੱਲ, ਬੱਸ ਅੱਡੇ ਦੇ ਦੋ ਕਾਰਨ ਦਿੰਦੇ ਆ। ਇੱਕ ਕਹਿੰਦੇ ਜੀ ਡੀ ਸਾਹਿਬ ਨੇ ਜਾਂ ਬਾਕੀ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਜਿਹੜਾ ਦੱਸਿਆ ਕਾਰਨ, ਉਹ ਕਹਿੰਦੇ ਜੀ ਇੱਥੇ ਭੀੜ ਭੜੱਕਾ। ਅਸਲ 'ਚ ਹਰ ਵਿਕਾਸ ਕਰ ਰਹੇ ਸ਼ਹਿਰ ਦਾ ਦੂਜਾ ਪੱਖ ਜਿਹੜਾ ਉਹ ਭੀੜ ਭੜੱਕਾ ਹੁੰਦਾ ਹੀ ਹੈ। ਇਸ ਦਾ ਹੱਲ ਇਹ ਨਹੀਂ ਹੁੰਦਾ ਕਿ ਇਸ ਦਾ ਹੱਲ ਕੱਢਣ ਲਈ ਬੱਸ ਸਟੈਂਡ ਨੂੰ ਚੱਕ ਕੇ ਬਾਹਰ ਲੈ ਜਾਓ। ਇਹ ਤਾਂ ਇਹ ਹੋ ਗਿਆ ਜੇ ਤੁਹਾਡੇ ਕਿਤੇ ਪੈਰ ਤੇ ਸੱਟ ਵੱਜੀ ਹੈ ਤਾਂ ਉਹਦਾ ਇਲਾਜ ਕਰਨ ਦੀ ਬਜਾਏ ਉਹ ਪੈਰ ਹੀ ਵੱਢ ਦਿਓ। ਅਸਲ 'ਚ ਅਸੀਂ ਉਹਦਾ ਇਲਾਜ ਕਰਨਾ ਹੁੰਦਾ। ਇਸ ਭੀੜ ਭੜੱਕੇ ਦਾ ਕਾਰਨ ਜਿਹੜਾ ਵੀ ਭਾਵੇਂ ਉਹ ਆਟੋਜ਼ ਹੈ ਜੋ, ਉਹਨਾਂ ਨੂੰ ਵਿਵਸਥਿਤ ਕਰਨ ਦੀ ਲੋੜ ਹੈ। ਉਹ ਵੀ ਸਾਡੇ ਭਰਾ ਹੈ, ਗਰੀਬ ਬੰਦੇ ਆ, ਕੰਮ ਕਰਦੇ ਆ, ਪਰ ਉਹਨਾਂ ਨੂੰ ਵਿਵਸਥਿਤ ਕਰਨ ਦੀ ਲੋੜ ਹੈ। ਇਹ ਕੋਈ ਬਾਹਲੀ ਵੱਡੀ ਗੱਲ ਨਹੀਂ। ਦੂਸਰਾ ਜਿਹੜਾ ਤਰੀਕਾ ਹੈਗਾ ਇਹਨੂੰ ਸੋਲਵ ਕਰਨ ਦਾ, ਪਾਵਰ ਹਾਊਸ ਰੋਡ ਤੋਂ ਲੈ ਕੇ ਪੁਲਿਸ ਲਾਈਨ ਤੱਕ ਵੱਡੀ ਸੜਕ ਦੇ ਬਿਲਕੁਲ ਨਾਲ ਸਰਕਾਰੀ ਥਾਂ ਪਈ ਹੈ। ਉਹ ਕਿਤੇ ਸਰਕਾਰੀ ਭਾਵੇਂ ਉਹ ਕਿਸੇ ਕਲੱਬ ਦੇ ਕਬਜ਼ੇ 'ਚ ਹੈ, ਕਿਤੇ ਕੋਈ ਬੈਠਾ, ਉਹ ਜੇ ਸੜਕ ਦੇ ਵਿੱਚ ਮਿਲਾ ਲਈ ਜਾਵੇ ਤਾਂ ਇਹੀ ਸੜਕ 150 ਫੁੱਟ ਦੇ ਕਰੀਬ ਚੌੜੀ ਹੋ ਜੂਗੀ, ਤਾਂ ਬਿਲਕੁਲ ਵੀ ਸਮੱਸਿਆ ਰਹਿਣੀ ਨਹੀਂ। ਸੋ ਜੇ ਇੱਥੋਂ ਬਾਹਰ ਚਲਿਆ ਜਾਂਦਾ ਬੱਸ ਸਟੈਂਡ, ਉਹਦੇ ਨੁਕਸਾਨ ਕੀ ਹੋਣਗੇ ਕਿ ਸਾਰੀ ਪਹਿਲੀ ਗੱਲ ਤਾਂ ਜਿਹੜੇ ਮਰੀਜ਼ ਹੈ, ਵਿਦਿਆਰਥੀ ਆ, ਬਾਹਰੋਂ ਆਉਣ ਵਾਲੇ ਆ, ਗਰੀਬ ਬੰਦੇ ਆ, ਜਿਨ੍ਹਾਂ ਨੇ ਸਕੱਤਰੇਤ ਜਾਣਾ ਹੈ, ਜਿਨ੍ਹਾਂ ਨੇ ਡੀਸੀ ਦਫ਼ਤਰ ਜਾਣਾ, ਉਹਨਾਂ ਨੂੰ ਇਹ ਬਹੁਤ ਦੂਰ ਹੋ ਜਾਊਗਾ। ਤੇ ਜਿਹੜੇ ਬਾਜ਼ਾਰ ਹੈ ਜਿਨ੍ਹਾਂ ਚੋਂ ਸਮਾਨ ਲੈਂਦੇ ਆ, ਉਹ ਹਜ਼ਾਰਾਂ ਦੁਕਾਨਦਾਰਾਂ ਦੀ ਰੋਜ਼ੀ ਰੋਟੀ ਤੇ ਉਹਨਾਂ ਦੇ ਢਿੱਡ ਤੇ ਲੱਤ ਮਾਰਨਾ ਇੱਥੋਂ ਬੱਸ ਸਟੈਂਡ ਬਾਹਰ ਲੈ ਕੇ ਜਾਣਾ। ਸੋ ਇਸ ਤੋਂ ਬਿਨਾਂ ਜਿਹੜਾ ਦੂਸਰਾ ਕਾਰਨ ਇਹ ਦੱਸਦੇ ਆ ਵਿਕਾਸ, ਕਿ ਬੱਸ ਸਟੈਂਡ ਨੂੰ ਬਾਹਰ ਲਿਜਾ ਕੇ ਉਸ ਇਲਾਕੇ ਦਾ ਵਿਕਾਸ ਹੋਊ। ਇਹ ਅਸਲੋਂ ਹੀ ਹਾਸੋਹੀਣੀ ਗੱਲ ਹੈ। ਕਿਸੇ ਸਥਾਨ ਦਾ ਵਿਕਾਸ ਕਰਨ ਲਈ ਬੱਸ ਸਟੈਂਡ ਨਹੀਂ ਬਣਾਇਆ ਜਾਂਦਾ, ਕਿਸੇ ਵਿਕਾਸ ਕੀਤੇ ਸਥਾਨ ਲਈ ਬੱਸ ਸਟੈਂਡ ਬਣਾਇਆ ਜਾਂਦਾ।
ਜਿੱਥੇ ਆਬਾਦੀ ਹੁੰਦੀ ਹੈ ਨਾ, ਉਸ ਆਬਾਦੀ ਦੀ ਸਹੂਲਤ ਲਈ ਬੱਸ ਸਟੈਂਡ ਹੁੰਦਾ, ਨਾ ਕਿ ਕਿਤੇ ਬੱਸ ਸਟੈਂਡ ਬਣਾ ਕੇ ਉੱਥੇ ਆਬਾਦੀ ਪੈਦਾ ਕਰਨੀ ਹੁੰਦੀ ਹੈ। ਇਸ ਤਰ੍ਹਾਂ ਨਹੀਂ ਹੁੰਦਾ। ਜਿੰਨੇ ਵੀ ਵੱਡੇ ਸ਼ਹਿਰਾਂ ਦੀ ਮੈਂ ਉਦਾਹਰਨ ਦਿੱਤੀ ਹੈ, ਉੱਥੇ ਸਾਰਿਆਂ ਦੇ ਸ਼ਹਿਰ ਦੇ ਵਿੱਚ ਬੱਸ ਸਟੈਂਡ ਹੈ। ਲੁਧਿਆਣੇ ਦੇ ਤੁਸੀਂ ਐਗਜ਼ਾਮਪਲ ਲੈ ਲਓ, ਉੱਥੇ ਫਲਾਈਓਵਰ ਬਣਾਇਆ ਉਹਨਾਂ ਨੇ, ਪਰ ਬੱਸ ਸਟੈਂਡ ਬਾਹਰ ਨਹੀਂ ਕੱਢਿਆ। ਪਟਿਆਲੇ ਐਕਸਪੈਰੀਮੈਂਟ ਕੀਤਾ ਬੱਸ ਸਟੈਂਡ ਬਾਹਰ ਕੱਢਣ ਦਾ, ਬੁਰੀ ਤਰ੍ਹਾਂ ਫੇਲ ਆ। ਲੋਕ ਪਟਿਆਲੇ ਦੇ ਰੋ ਰਹੇ ਆ, ਉਹਨਾਂ ਨੂੰ ਕੰਮ ਜਾਣਾ ਪੈਂਦਾ, ਕੰਮ ਆਉਣਾ ਪੈਂਦਾ, ਪਹਿਲਾਂ ਪਟਿਆਲੇ ਤੋਂ ਬਾਹਰ ਜਾਣਾ ਪੈਂਦਾ, ਫਿਰ ਪਟਿਆਲੇ ਦੇ ਅੰਦਰ ਆਉਣਾ ਪੈਂਦਾ। ਇੱਥੋਂ ਤੱਕ ਕਿ ਨਿਊਯਾਰਕ ਦੁਨੀਆ ਦਾ ਸਭ ਤੋਂ ਬਿਜ਼ੀਐਸਟ ਸਿਟੀਆਂ ਚੋਂ ਹੈ, ਸ਼ਹਿਰਾਂ ਚੋਂ ਹੈ, ਉੱਥੋਂ ਦਾ ਸਭ ਤੋਂ ਬਿਜ਼ੀ ਪਲੇਸ ਹੈ ਜਿਹੜਾ, ਉਹ ਹੈ ਟਾਈਮ ਸਕੁਅਰ। ਮੈਂ ਖੁਦ ਉੱਥੇ ਗਿਆ, ਉੱਥੋਂ ਦਾ ਬੱਸ ਸਟੈਂਡ ਉਸ ਟਾਈਮ ਸਕੁਅਰ ਦੇ ਥੱਲੇ ਬਣਿਆ ਹੋਇਆ। ਦੁਨੀਆ ਦੇ ਉੱਤੇ ਕੋਈ ਵੀ ਉਦਾਹਰਨ ਨਹੀਂ ਜਿੱਥੇ ਵਿਕਾਸ ਕਰਨ ਲਈ ਬੱਸ ਸਟੈਂਡ ਨੂੰ ਬਾਹਰ ਕੱਢਤਾ ਹੋਵੇ। ਜਿੱਥੇ ਤੱਕ ਸਾਡੀ ਨੌਲੇਜ ਹੈ, ਬੱਸ ਸਟੈਂਡ ਜਿੱਥੇ ਲਿਜਾਣ ਦੀ ਪਲੈਨਿੰਗ ਹੈ, ਉੱਥੇ ਕੁਝ ਰਸੂਖਦਾਰ ਲੋਕਾਂ ਦੀਆਂ ਜ਼ਮੀਨਾਂ, ਇਹ ਸਾਰਿਆਂ ਨੂੰ ਕਲੀਅਰ ਹੈ। ਉੱਥੇ ਕੁਝ ਨਵੀਆਂ ਕਲੋਨੀਆਂ ਬਣ ਰਹੀਆਂ, ਇਹ ਸਾਰਿਆਂ ਨੂੰ ਕਲੀਅਰ ਹੈ। ਉਹਨਾਂ ਦੇ ਭਾਅ ਵਧਣਗੇ ਇਹਦੇ ਨਾਲ, ਹੋਰ ਉੱਥੇ ਕੁਝ ਨਹੀਂ ਹੋਣਾ। ਦੂਸਰੀ ਗੱਲ ਜਿਹੜੀ ਕਿਸੇ ਸਾਡੇ ਮਿੱਤਰ ਨੇ ਉੱਥੇ ਲਿਖੀ ਸੀ ਕਿ ਫੇਸਬੁੱਕ ਪੋਸਟ ਤੇ ਕਿ ਉੱਥੇ ਅੰਬੂਜਾ ਸੀਮੈਂਟ ਫੈਕਟਰੀ ਹੈ, ਉੱਥੇ ਸੈਂਕੜੇ ਦੇ ਹਿਸਾਬ ਨਾਲ ਟਿੱਪਰ ਰੋਜ਼ ਬਾਹਰ ਨਿਕਲਦੇ ਆ। ਉਹ ਤਿੰਨ ਗੁਣਾ ਆਪਦਾ ਵਧਾਉਣ ਦੇ ਵੀ ਪਲੈਨਿੰਗ 'ਚ ਹੈ ਕਿ ਤਿੰਨ ਗੁਣਾ ਇਹਦਾ ਪ੍ਰੋਡਕਸ਼ਨ ਹੋਰ ਵਧਾਉਣੀ ਹੈ। ਜੇ ਹੁਣ 100 ਟਿੱਪਰ ਨਿਕਲਦਾ ਤਾਂ 300 ਟਿੱਪਰ ਨਿਕਲੂਗਾ ਉੱਥੋਂ। ਉੱਥੇ ਹੀ ਰਾਖੀ ਵਾਲੇ ਟਰੱਕ ਨਿਕਲਦੇ ਆ ਰੋਜ਼, ਤਾਂ 200, 250, 300 ਟਰੱਕ ਨਿਕਲਦਾ ਰੋਜ਼, ਉਸੇ ਹੀ ਸੜਕ ਤੇ ਬੱਸ ਸਟੈਂਡ ਬਣਾਉਣਾ, ਉਹ ਤਾਂ ਬਿਲਕੁਲ ਹੀ ਸੜਕ ਨੂੰ ਖਤਮ ਕਰਨ ਵਾਲੀ ਗੱਲ ਹੈ। ਉਹ ਇੰਡਸਟਰੀਅਲ ਸਾਈਡ ਬਣਦੀ ਜਾ ਰਹੀ ਹੈ। ਉੱਥੇ ਬਹੁਤ ਸਾਰੀ ਜ਼ਮੀਨ ਪਈ ਹੈ ਸਰਕਾਰੀ, ਉਹਦਾ ਵਿਕਾਸ ਕਰਨਾ, ਉੱਥੇ ਇੰਡਸਟਰੀ ਲਾ ਲਓ, ਆਪੇ ਵਿਕਾਸ ਹੋ ਜਾਊਗਾ। ਡੱਬਵਾਲੀ ਰੋਡ ਦਾ ਵਿਕਾਸ ਹੋਇਆ, ਏਮਜ਼ ਲੱਗਿਆ, ਨਾ ਕਿ ਉੱਥੇ ਬੱਸ ਸਟੈਂਡ ਬਣਿਆ ਸੀ। ਭੁੱਚੋ ਵਾਲੀ ਰੋਡ ਦਾ ਵਿਕਾਸ ਹੋਇਆ, ਉੱਥੇ ਉਹ ਮਾਲ ਜੇ ਬਣ ਗਏ ਤਾਂ ਉੱਧਰਲਾ ਵਿਕਾਸ ਹੋ ਗਿਆ। ਕਿਸੇ ਜਗ੍ਹਾ ਤੇ ਵਿਕਾਸ ਕਰਨ ਲਈ ਬੱਸ ਸਟੈਂਡ ਨਹੀਂ ਲਿਜਾਇਆ ਜਾਂਦਾ ਹੁੰਦਾ। ਹੁਣ ਕੁਛ ਕੁ ਝੂਠ ਤੇ ਤਰਕ, ਕੁਤਰਕ ਬਲਕਿ, ਉਹ ਇਹ ਹੈ ਕਿ ਪਹਿਲੀ ਗੱਲ ਅਧਿਕਾਰੀ ਕਹਿ ਰਿਹਾ ਕਿ ਸ਼ਹਿਰ ਵਾਲਾ ਬੱਸ ਅੱਡਾ ਵੀ ਚੱਲੂ, ਜਿਹੜਾ ਤੁਹਾਡੇ ਵੀ ਸ਼ਾਇਦ ਕਈਆਂ ਦੇ ਮਾਈਂਡ 'ਚ ਆਇਆ ਹੋਊਗਾ ਕਿ ਸ਼ਹਿਰ ਵਾਲਾ ਬੱਸ ਅੱਡਾ ਵੀ ਚੱਲੂ, ਉਹਦੇ ਲਈ ਸ਼ਟਲ ਬੱਸ ਚਲਾਈ ਜਾਊ। 50-60 ਕਿਲੋਮੀਟਰ ਤੱਕ ਦੇ ਦਾਇਰੇ 'ਚ ਆਉਣ ਵਾਲੇ ਜਿਹੜੇ ਏਰੀਆਜ਼, ਉਹਨਾਂ ਤੋਂ ਬੱਸਾਂ ਇਸੇ ਬੱਸ ਅੱਡੇ ਤੇ ਆਉਣਗੀਆਂ, ਲੌਂਗ ਰੂਟ ਦੀਆਂ ਬਾਹਰੋਂ ਚੱਲਣਗੀਆਂ। ਇਹ ਉੱਥੋਂ ਇੱਥੇ ਆਉਣ ਲਈ ਸ਼ਟਲ ਬੱਸ ਚੱਲੂ। ਤੁਸੀਂ ਆਪ ਸੋਚੋ, ਜਿਹੜੀ ਇਹ ਗੱਲ ਕਹਿ ਰਹੇ ਵੀ ਭੀੜ ਭੜੱਕਾ ਹਟਾਉਣ ਲਈ ਅਸੀਂ ਇੱਥੋਂ ਬੱਸ ਸਟੈਂਡ ਬਾਹਰ ਲਿਜਾ ਰਹੇ ਹਾਂ, ਜਦੋਂ ਬੱਸਾਂ ਤਾਂ ਸਾਰੀਆਂ ਲੋਕਲ ਇੱਥੋਂ ਚੱਲਣੀਆਂ, ਸ਼ਟਲ ਬੱਸ ਹੋਰ ਵਿੱਚ ਐਡ ਹੋ ਜਾਣੀ ਹੈ, ਆਟੋ ਐਡ ਹੋਣਗੇ, ਕਿਉਂਕਿ ਇੱਕ ਬੱਸ ਦੀ ਪੈਸੇਂਜਰਸ ਨੂੰ ਬਾਹਰੋਂ ਇੱਥੇ ਲਿਆਉਣ ਲਈ ਇਕੱਲੀ ਸ਼ਟਲ ਬੱਸ ਤੇ ਨਹੀਂ ਆਉਣਗੇ ਲੋਕ, ਇੱਕ ਬੱਸ ਲਈ ਘੱਟੋ ਘੱਟ 7, 8, 10 ਆਟੋ ਵੀ ਚਾਹੀਦੇ ਹੋਣਗੇ। ਤਾਂ ਇੰਨੇ ਆਟੋ ਸ਼ਹਿਰ 'ਚ ਹੋਰ ਐਡ ਹੋ ਜਾਣੇ, ਭੀੜ ਭੜੱਕਾ ਤਾਂ ਉਵੇਂ ਹੀ ਰਹੂਗਾ, ਉਹ ਤਾਂ ਮੈਨੇਜ ਹੋ ਹੀ ਨਹੀਂ ਸਕਦਾ ਨਾ, ਇਹ ਤਾਂ ਪੋਸੀਬਲ ਹੀ ਨਹੀਂ। ਦੂਜੀ ਆ ਟਰਾਂਸਪੋਰਟਰ ਵੀਰ ਸਾਡੇ ਨਾਲ ਬੈਠੇ ਆ, ਇਹ ਦੋ ਬੱਸ ਸਟੈਂਡ ਵਾਲਾ ਕਨਸੈਪਟ ਬਿਲਕੁਲ ਹੀ ਪੋਸੀਬਲ ਨਹੀਂ। ਕਿਉਂ? ਕਿਉਂਕਿ ਬੱਸਾਂ ਇੱਕ ਇੱਕ ਮਿੰਟ ਦੇ ਟਾਈਮ ਟੇਬਲ ਦੇ ਅਕੋਰਡਿੰਗ ਚੱਲਦੀਆਂ। ਜਿਹੜੀ ਇਹਨਾਂ ਦੀ ਬੱਸ ਇੱਥੋਂ ਜਾਣੀ ਹੈ ਜੀ ਫਰੀਦਕੋਟ, ਜੈਤੋ ਜਾਣੀ ਹੈ, ਫਰੀਦਕੋਟ ਜਾਣੀ ਹੈ, ਉਹ ਇਸ ਬੱਸ ਅੱਡੇ ਤੋਂ 9 ਵਜੇ ਚੱਲਦੀ ਹੈ। ਉਧਰੋਂ ਅੰਮ੍ਰਿਤਸਰ ਜਾਣ ਵਾਲੀ ਬੱਸ ਦੂਜੇ ਬੱਸ ਸਟੈਂਡ ਤੋਂ 9:05 ਤੇ ਚੱਲਦੀ ਹੈ। ਇਹਨਾਂ ਦੀ ਬੱਸ ਉਸ ਬੱਸ ਦੇ ਟਾਈਮ ਦੇ ਹਿਸਾਬ ਨਾਲ ਮਿਲ ਹੀ ਨਹੀਂ ਸਕਦੀ, ਇਹਨੇ ਸ਼ਹਿਰ ਚੋਂ ਲੰਘਣਾ ਹੈ। ਤਾਂ ਉਹ ਬੱਸਾਂ ਵਾਲਿਆਂ ਦੇ ਆਪਸ 'ਚ ਸਿਰ ਪੜਵਾਉਣਗੇ। ਟਾਈਮ ਵੈਸੇ ਨਹੀਂ, ਮਤਲਬ ਸਿਰ ਪੜਵਾਉਣਾ ਕਿ ਇਹ ਪ੍ਰੈਕਟੀਕਲੀ ਸੰਭਵ ਹੀ ਹੈ ਨਹੀਂ ਦੋ ਬੱਸ ਸਟੈਂਡਾਂ ਤੋਂ ਬੱਸਾਂ ਲਿਜਾ ਕੇ ਇੱਕ ਥਾਂ ਤੇ ਇਕੱਠੀਆਂ ਕਰਨੀਆਂ। ਸੋ ਦੂਸਰਾ ਝੂਠ ਜਿਹੜਾ ਬੋਲ ਰਹੇ ਆ, ਉਹ ਹੈ ਕਿ 100 200 ਬੰਦੇ ਆ ਇਹਦੇ ਵਿੱਚ। ਪਹਿਲਾਂ ਇਹ ਕਿਹਾ ਗਿਆ ਕਿ ਇਕੱਲੇ ਟਰਾਂਸਪੋਰਟਰ ਆ, ਉਸ ਤੋਂ ਬਾਅਦ ਦੁਕਾਨਦਾਰ ਵੀਰ ਸ਼ਾਮਲ ਹੋ ਗਏ। ਆਰੀਆ ਸਮਾਜ ਚੌਂਕ ਤੱਕ ਤੁਸੀਂ ਉਦੋਂ ਦੇਖਿਆ, ਇੱਕ ਸਿੰਗਲ ਵੀ ਦੁਕਾਨ ਨਹੀਂ ਸੀ ਖੁੱਲੀ। ਹੁਣ ਕਹਿੰਦੇ ਕਿ ਇਕੱਲੇ ਦੁਕਾਨਦਾਰ ਸ਼ਾਮਲ ਹੈ। ਪਹਿਲਾਂ ਡਿਸਾਈਡ ਕਰ ਲੈਣ ਵੀ ਇਕੱਲੇ ਕੌਣ ਸ਼ਾਮਲ ਹੈ। ਇਹਦੇ ਵਿੱਚ ਸਾਡੇ ਕੋਲੇ ਚਾਰੇ ਵਪਾਰ ਮੰਡਲਾਂ ਦੇ ਪ੍ਰਧਾਨ ਆਏ ਆ। ਇਹਦੇ ਵਿੱਚ ਸਾਡੇ ਕੋਲੇ ਸਾਰੀਆਂ ਜਿੰਨੀਆਂ ਬਠਿੰਡੇ ਦੀਆਂ ਦੁਕਾਨਦਾਰ ਯੂਨੀਅਨ ਹੈ ਆ, ਮੈਰੀ ਜੀ ਬੈਠੇ ਹੁਣ, ਇਹ ਸਿਰਕੀ ਬਾਜ਼ਾਰ ਦੀ ਵਾਲੇ ਪਾਸੇ ਦੇ ਆ। ਮਤਲਬ ਇਹ ਨਹੀਂ ਹੈ ਕਿ ਧੋਬੀ ਬਾਜ਼ਾਰ ਤੋਂ, ਇਹ ਨਹੀਂ ਹੈ ਕਿ ਕਿਸੇ ਇੱਕ ਬਾਜ਼ਾਰ ਦੇ ਹੈ। ਬਠਿੰਡੇ ਦੇ ਸਾਰੇ ਬਾਜ਼ਾਰਾਂ ਦੇ ਜਿਹੜੀਆਂ ਮਾਰਕੀਟ ਹੈ, ਮਾਰਕੀਟ ਐਸੋਸੀਏਸ਼ਨ ਹੈ ਅਲੱਗ-ਅਲੱਗ, ਭਾਵੇਂ ਉਹ ਕੈਮਿਸਟ ਐਸੋਸੀਏਸ਼ਨ ਹੈ, ਭਾਵੇਂ ਉਹ ਸਵਰਨਕਾਰ ਸੰਘ ਹੈ, A to Z ਆੜ੍ਹਤੀ ਐਸੋਸੀਏਸ਼ਨ ਦਾ ਤੁਹਾਡੇ ਸਾਹਮਣੇ ਹੁਣੇ ਆਇਆ। ਤੇ ਬਹੁਤ ਸਾਰੀਆਂ ਪੰਚਾਇਤਾਂ, ਇਹ ਨਹੀਂ ਵੀ ਇਕੱਲੇ ਸ਼ਹਿਰ ਦੇ ਦੁਕਾਨਦਾਰ ਸ਼ਾਮਲ ਹੈ, ਪੈਨਸ਼ਨਰ ਐਸੋਸੀਏਸ਼ਨ, ਕਰਮਚਾਰੀ ਸ਼ਾਮਲ ਹੈ, ਆਸ-ਪਾਸ ਦੀਆਂ। ਹੁਣ ਜੇ ਮੈਂ ਉਹਨਾਂ ਦੇ ਨਾਮ ਦੱਸਣ ਲੱਗ ਗਿਆ, ਤੁਹਾਨੂੰ ਪਤਾ ਕੱਲ ਨੂੰ ਫਿਰ ਪੰਚਾਇਤਾਂ ਤੇ ਐਕਸ਼ਨ ਸ਼ੁਰੂ ਹੋ ਜਾਂਦਾ। ਸਾਡੇ ਕੋਲੇ 50 ਦੇ ਕਰੀਬ ਪੰਚਾਇਤਾਂ ਦੇ ਮਤੇ ਆਏ ਆ ਕਿ ਅਸੀਂ ਵੀ ਇਸ ਸੰਘਰਸ਼ ਸ਼ਾਮਲ ਹਾਂ। ਤੁਸੀਂ ਦੱਸੋ, ਇਹ 100 200 ਬੰਦਾ ਹੁੰਦਾ ਕਿ ਸਾਰਾ ਇਲਾਕਾ ਹੁੰਦਾ? 100 200 ਬੰਦਾ ਇੱਕ ਪਾਸੇ ਹੋ ਸਕਦਾ, ਉਹ ਵੀ ਸਿਰਫ ਉਸ ਧਿਰ ਦੀ ਹਮਾਇਤ ਉਹ ਕਰੂਗਾ ਜਿਹਦਾ ਜਾਂ ਤਾਂ ਉੱਥੇ ਜ਼ਮੀਨ ਹੈ ਤੇ ਜਾਂ ਉਸ ਧਿਰ ਨਾਲ ਜੁੜਿਆ ਹੋਇਆ। ਹੋਰ ਤੀਸਰਾ ਬੰਦਾ ਕੋਈ ਵੀ ਦੂਜੇ ਪਾਸੇ ਹਮਾਇਤ ਨਹੀਂ ਕਰ ਰਿਹਾ। ਸੋ ਇਸ ਤਰ੍ਹਾਂ ਇੰਨੀ ਗੱਲ ਕਹਿਣੀ ਹੈ ਜੀ, ਇੰਨੇ ਪੁਆਇੰਟ ਹੈ। ਇਸ ਤੋਂ ਬਾਅਦ ਜੇ ਹਾਂ ਜਿਹੜੇ ਇਹ ਤਾਂ ਚੱਲ ਬਾਕੀ ਧਿਰਾਂ ਪੋਲੀਟੀਕਲ ਪਾਰਟੀਆਂ ਤੋਂ ਸਾਡੇ ਕੋਲੇ ਭਾਜਪਾ ਦੇ ਬੰਦੇ ਇੱਥੇ ਬੈਠੇ ਆ, ਅਕਾਲੀ ਦਲ ਦੇ ਬੈਠੇ ਆ ਸਾਡੇ ਕੋਲੇ ਇੱਥੇ, ਸਾਡੇ ਕੋਲੇ ਇੱਥੇ ਕਾਂਗਰਸ ਦੇ ਬੰਦੇ ਬੈਠੇ ਆ, ਸਾਡੇ ਕੋਲੇ ਆਮ ਆਦਮੀ ਪਾਰਟੀ ਦੇ ਵੀ ਬੰਦੇ ਆਏ ਆ। ਠੀਕ ਹੈ ਜੀ, ਆਮ ਆਦਮੀ ਪਾਰਟੀ ਦੇ ਵੀ ਲੋਕ ਸਾਡੇ ਕੋਲੇ ਆਏ ਆ ਜਿਹੜੇ ਕਿ ਦੁਕਾਨਦਾਰ ਐਸੋਸੀਏਸ਼ਨ ਨਾਲ ਜੁੜੇ ਆ ਜਾਂ ਹੋਰ ਵੱਖ-ਵੱਖ। ਉਦੋਂ ਵੀ ਸਾਡੇ ਕੋਲੇ ਉੱਪਰ ਜਦੋਂ ਪ੍ਰੋਗਰਾਮ ਕੀਤਾ ਸੀ, ਦੀਪਕ ਸਿੰਗਲੇ ਵਰਗੇ ਵੀ ਆਏ ਸੀ। ਠੀਕ ਹੈ,
ਨੇੜੇ ਤੇੜੇ ਦੇ ਐਮਸੀ ਵੀ ਆਏ।
ਇਸ ਤੋਂ ਪਹਿਲਾਂ ਜਿਹੜੀ ਮੀਟਿੰਗ ਕੀਤੀ ਹੈ, ਜਿਹੜਾ ਡੀਸੀ ਸਾਹਿਬ ਨੇ ਕਿਹਾ ਕਿ ਉਹਦੇ ਵਿੱਚ ਹਾਂ ਕਰਕੇ ਗਏ ਆ, ਉਹਦੇ ਵਿੱਚ ਸਿਰਫ ਆਪਦੀ ਪਸੰਦ ਦੇ ਕੁਝ ਕੁ ਬੰਦੇ ਬੁਲਾਏ ਤੇ ਅਕੋਰਡਿੰਗ ਟੂ ਪੋਲੀਟੀਕਲ ਲੀਡਰਸ, ਜਿਹੜੇ ਅਸੀਂ ਰਾਜਨ ਗਰਗ ਜੀ ਨੂੰ, ਸਰੂਪ ਸਿੰਗਲਾ ਜੀ, ਜਿਨ੍ਹਾਂ ਤੇ ਇਲਜ਼ਾਮ ਲਾਉਂਦੇ ਆ ਕਿ ਉਹਨਾਂ ਨੇ ਹਾਂ ਕੀਤੀ ਆ ਉੱਥੇ, ਉਹਨਾਂ ਨੇ ਇਹ ਕਿਹਾ, ਬਕੌਲ ਉਹਨਾਂ ਦੇ ਕਹਿ ਰਿਹਾ ਇਹ ਮੈਂ, ਉਹਨਾਂ ਨੇ ਓਪਨਲੀ ਬੋਲਿਆ ਚੌਂਕ 'ਚ ਖੜ ਕੇ, ਉਹਦੇ ਰਿਕਾਰਡਿੰਗ ਹੈਗੀ ਆਪਣੇ ਕੋਲੇ, ਕਿ ਸਾਨੂੰ ਉਦਣ ਬੁਲਾਇਆ ਗਿਆ ਡੀਸੀ ਸਾਹਿਬ ਵੱਲੋਂ, ਅਸੀਂ ਉੱਥੇ ਸਿਗਨੇਚਰ ਕੀਤੇ ਆ ਮੀਟਿੰਗ 'ਚ ਹਾਜ਼ਰੀ ਦੇ ਇਕੱਲੇ।
ਸਾਨੂੰ ਟੀਵੀ ਉੱਤੇ ਕੁਝ ਕੁ ਪ੍ਰੋਜੈਕਟ ਦਿਖਾਈਆਂ ਗਈਆਂ ਪ੍ਰੈਜੈਂਟੇਸ਼ਨਸ, ਉਹ ਦਿਖਾ ਕੇ ਇੱਕ ਮੁੱਦਾ ਇਹ ਲਿਆ, ਫਿਰ ਤਿੰਨ ਚਾਰ ਮੁੱਦੇ ਹੋਰ ਵਿੱਚ ਲੈ ਕੇ ਉਸ ਤੋਂ ਬਾਅਦ ਸਾਨੂੰ ਉੱਥੋਂ ਭੇਜ ਦਿੱਤਾ ਗਿਆ। ਇਹਦੇ 'ਚ ਨਾ ਅਸੀਂ ਕੋਈ ਸਹਿਮਤੀ ਦਿੱਤੀ ਹੈ। ਹੁਣ ਇਹ ਤੁਸੀਂ ਤੁਹਾਡੇ ਸਾਹਮਣੇ ਹੈ, ਤੁਸੀਂ ਉਹਨਾਂ ਤੋਂ ਵੀ ਪੁੱਛ ਸਕਦੇ ਹੋ, ਸੰਬੰਧਿਤ ਧਿਰਾਂ ਤੋਂ ਵੀ, ਠੀਕ ਹੈ ਜੀ। ਤੇ ਜਿਹੜੇ ਵਪਾਰ ਮੰਡਲ ਦੇ ਵਾਲਿਆਂ ਦੀ ਗੱਲ ਕੀਤੀ ਵੀ ਜਿਵੇਂ ਮਿੱਤ ਕਪੂਰ ਜੀ ਸ਼ਾਮਲ ਹੋਏ, ਉਹਨਾਂ ਨੇ ਵੀ ਕਿਹਾ ਕਿ ਸਾਡੇ ਤੋਂ ਨਾ ਅਸੀਂ ਬਿਲਕੁਲ ਵੀ ਸਹਿਮਤੀ ਨਹੀਂ ਦਿੱਤੀ, ਅਸੀਂ ਉਲਟਾ ਉਸ ਚੀਜ਼ ਦਾ ਵਿਰੋਧ ਕਰਕੇ ਆਏ ਹਾਂ। ਟਰਾਂਸਪੋਰਟਰਾਂ ਚੋਂ ਵੀ ਇੱਕ ਧਿਰ ਸ਼ਾਮਲ ਹੋਈ ਸੀ ਮੀਟਿੰਗ 'ਚ, ਉਹਨਾਂ ਨੇ ਵੀ ਇਹੀ ਕਿਹਾ ਵੀ ਅਸੀਂ ਮੌਕੇ ਤੇ ਵਿਰੋਧ ਕੀਤਾ, ਭਾਵੇਂ ਤੁਸੀਂ ਉਹਦੀ ਸੀਸੀਟੀਵੀ ਕਢਾ ਕੇ ਦੇਖ ਲਓ ਫੁਟੇਜ। ਸੋ ਇੰਨਾ ਸਾਡਾ।